ਵਧਾਈ ਦਿੰਦੇ ਹਾਂ ਔਰ ਮੈਰੀ ਕ੍ਰਿਸਮਸ ਵੀ ਆਖਦੇ ਹਾਂ ਔਰ ਅਸੀਂ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਤਾਰੀਫ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਅੱਜ ਦੇ ਦਿਨ ਵਾਸਤੇ ਜਿਹੜਾ ਤੂੰ ਸਾਡੀ ਜ਼ਿੰਦਗੀਆਂ ਵਿੱਚ ਦਿੱਤਾ। ਪ੍ਰਭੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਹੀ ਸੁੰਦਰ ਦਿਹਾੜਾ ਜੋ ਸਾਡੇ ਜੀਵਨ ਦੇ ਅੰਦਰ ਦਿੱਤਾ ਹੈ। ਅਸੀਂ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰੀ ਕਰਦੇ ਰਹਿੰਦੇ ਹਾਂ ਦਸੰਬਰ ਦੇ ਮਹੀਨੇ ਪ੍ਰਭੂ ਯਿਸੂ ਮਸੀਹ ਦੇ ਜਨਮ ਦੇ ਦਿਹਾੜੇ ਦੀ ਖੁਸ਼ੀ ਨੂੰ ਮਨਾਉਣ ਦੇ ਵਾਸਤੇ ਔਰ 24 ਦਸੰਬਰ ਦੀ ਰਾਤ ਨੂੰ ਸੈਲੀਬ੍ਰੇਟ ਕਰਨ ਦੇ ਵਾਸਤੇ। ਖਾਸ ਕਰਕੇ ਸਾਡੇ ਪੂਰੇ ਸੰਸਾਰ ਦੇ ਅੰਦਰ ਇਸ ਦਿਨ ਨੂੰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਸੋ ਮੈਂ ਪਰਮੇਸ਼ਰ ਦਾ ਦਾਸ ਹੁੰਦਾ ਹੋਇਆ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਕਿ ਪਰਮੇਸ਼ਰ ਨੇ ਕੱਲ੍ਹ ਰਾਤ ਦੇ ਸਮੇਂ ਵੀ ਸਾਡੇ ਛੋਟੇ ਛੋਟੇ ਬੱਚਿਆਂ ਦੇ ਦੁਆਰਾ ਬਹੁਤ ਸੋਹਣੇ ਪ੍ਰੋਗਰਾਮ ਕਰਕੇ ਔਰ ਪ੍ਰਭੂ ਯਿਸੂ ਮਸੀਹ ਦੇ ਜਨਮ ਦੇ ਦਿਹਾੜੇ ਨੂੰ ਮਨਾਇਆ ਗਿਆ ਔਰ ਸਕਿੱਟਾਂ ਦੇ ਮਾਧਿਅਮ ਦੇ ਦੁਆਰਾ ਕਾਫੀ ਸਿੱਖਿਆ ਨੂੰ ਜੋ ਹਾਸਲ ਕੀਤਾ। ਸੋ ਅੱਜ ਫਿਰ ਸਵੇਰ ਦੇ ਸਮੇਂ ਇਹ 25 ਦਸੰਬਰ ਸੋਮਵਾਰ ਦਾ ਜੋ ਦਿਨ ਹੈ, ਪਰਮੇਸ਼ਰ ਨੇ ਸਾਡੇ ਜੀਵਨ ਅੰਦਰ ਦਿੱਤਾ ਹੈ ਕਿ ਅਸੀਂ ਫਿਰ ਇੱਕ ਵਾਰ ਪ੍ਰਭੂ ਦੇ ਚਰਨਾਂ ਵਿੱਚ ਆ ਕੇ ਆਪਣੀ ਹਾਜ਼ਰੀ ਲਵਾ ਸਕੀਏ। ਔਰ ਖਾਸ ਕਰਕੇ ਸਾਡੇ ਵਾਸਤੇ ਬੜੀ ਖੁਸ਼ੀ ਔਰ ਸੁਭਾਗਿਆ ਦੀ ਗੱਲ ਹੈ, ਸਾਡੇ ਵਿੱਚ ਸਰਦਾਰ ਕਰਨੈਲ ਸਿੰਘ ਜੀ ਔਰ ਉਹਨਾਂ ਦੇ ਨਾਲ ਸਰਦਾਰ ਸੁਲੱਖਣ ਸਿੰਘ ਜੀ ਔਰ ਸਾਡੇ ਆਸ਼ੂ ਪਾਜੀ ਔਰ ਡਾਕਟਰ ਸਾਹਿਬ ਆਏ ਨੇ, ਉਹਨਾਂ ਦੇ ਨਾਲ ਔਰ ਵੀ ਪਿੰਡ ਦੇ ਬਹੁਤ ਸਾਰੇ ਮੋਹਤਬਰ ਲੋਕ ਆਏ ਨੇ। ਸੋ ਮੈਂ ਚਾਹੂੰਗਾ ਇੱਕ ਵਾਰ ਜ਼ੋਰਦਾਰ ਤਾਲੀਆਂ ਦੇ ਨਾਲ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਉਹ ਖਾਸ ਕਰਕੇ ਇਸ ਸੰਗਤ ਨੂੰ ਰੂਬਰੂ ਹੋ ਕੇ ਬੜੇ ਦਿਨ ਦੀ ਵਧਾਈ ਦੇਣ ਵਾਸਤੇ ਆਏ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਸ ਸੰਗਤ ਵਿੱਚ ਤੁਸੀਂ ਆਏ ਹੋ। ਪ੍ਰਭੂ ਤੁਹਾਨੂੰ ਆਸ਼ੀਸ਼ ਦੇ ਔਰ ਉਸ ਦੇ ਨਾਲ ਨਾਲ ਆਉਣ ਵਾਲੇ ਸਮੇਂ ਦੇ ਅੰਦਰ ਪਰਮੇਸ਼ਰ ਤੁਹਾਨੂੰ ਔਰ ਵੀ ਅੱਗੇ ਆਉਣ ਦਾ ਮੌਕਾ ਦੇ, ਤਾਂ ਕਿ ਤੁਸੀਂ ਸਾਡੇ ਪਿੰਡ ਦੀ, ਸਾਡੇ ਤਮਾਮ ਗਰੀਬ ਜਨਤਾ ਦੀ ਸੇਵਾ ਕਰ ਸਕੋ ਔਰ ਪਰਮੇਸ਼ਰ ਤੁਹਾਨੂੰ ਉੱਚਾ ਕਰੇ। ਸੋ ਇੰਨਾ ਸਮਾਂ ਜ਼ਿਆਦਾ ਨਾ ਲੈਂਦਾ ਹੋਇਆ ਮੈਂ ਚਾਹੂੰਗਾ, ਸਰਦਾਰ ਜੀ ਅੱਗੇ ਆਉਣਗੇ ਔਰ ਦੋ ਸ਼ਬਦ ਸੰਗਤ ਦੇ ਨਾਲ ਸਾਂਝੇ ਕਰਨਗੇ। ਸੋ ਆਈਏ ਇੱਕ ਵਾਰ ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ ਕਰਾਂਗੇ। ਡੈਡੀ।
ਮੈਂ ਕਰਨੈਲ ਸਿੰਘ ਲੰਬੜਦਾਰ ਵਡਾਲਾ ਗ੍ਰੰਥੀਆਂ, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੋਣ ਦੇ ਨਾਤੇ ਮੈਂ ਸਾਰੇ ਸਮੂਹ ਭਾਈਚਾਰੇ ਨੂੰ ਵੱਡੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਆਸ ਕਰਦੇ ਹਾਂ ਕਿ ਪ੍ਰਭੂ ਸਾਰੇ ਸੰਸਾਰ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਸਾਰੇ ਪਰਿਵਾਰ 'ਚ ਤੰਦਰੁਸਤੀ, ਸੁੱਖ ਸ਼ਾਂਤੀ ਬਖਸ਼ੇ।
ਦਾ ਸਮਾਂ ਰਹਿੰਦਾ ਵਾ ਕ੍ਰਿਸਮਸ ਦਾ, ਬੜੇ ਦਿਨ ਦਾ, ਜੋ ਪੂਰੇ ਦੁਨੀਆ ਦੇ ਅੰਦਰ ਬੜੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਖੁਸ਼ੀ ਦੇ ਮੌਕੇ ਤੇ ਸ਼ਾਮਲ ਹੋਏ ਸਾਡੇ ਅਤਿਥੀ, ਸਾਡੇ ਮਹਿਮਾਨ, ਉਹਨਾਂ ਨੂੰ ਅਸੀਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਦਿੰਦੇ ਹੋਏ ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ। ਆਪ ਸਭ ਨੂੰ ਪ੍ਰਭੂ ਆਸ਼ੀਸ਼ ਦੇ, ਆਉਣ ਵਾਲੇ ਸਮੇਂ ਦੇ ਅੰਦਰ ਪ੍ਰਭੂ ਤੁਹਾਨੂੰ ਅੱਗੇ ਵਧਾਏ। ਜ਼ੋਰਦਾਰ ਤਾਲੀਆਂ।
ਪਰਮੇਸ਼ਰ ਦਾ ਧੰਨਵਾਦ ਦਿੰਦਾ ਵਾਂ ਅੱਜ ਦੇ ਦਿਨ ਵਾਸਤੇ, ਇਸ ਸੁੰਦਰ ਸਮੇਂ ਵਾਸਤੇ ਕਿ ਜਿਹੜਾ ਪਰਮੇਸ਼ਰ ਨੇ ਸਾਨੂੰ ਅੱਜ 25 ਦਸੰਬਰ ਦਿੱਤਾ ਵਾ ਕਿ ਜਦੋਂ ਯਿਸੂ ਮਸੀਹ ਅੱਜ ਤੋਂ 2023 ਸਾਲ ਪਹਿਲਾਂ ਇਸ ਧਰਤੀ ਦੇ ਉੱਤੇ ਪੂਰੇ ਸੰਸਾਰ ਦੇ ਲਈ ਪਾਪਾਂ ਤੋਂ ਬਚਾਉਣ ਦੇ ਵਾਸਤੇ ਔਰ ਮੁਕਤੀ ਦੇਣ ਦੇ ਵਾਸਤੇ, ਜਿਹੜੇ ਲੋਕ ਪਾਪ ਦੇ ਵਿੱਚ ਹੀ, ਅੰਧਕਾਰ ਦੇ ਵਿੱਚ ਹੀ, ਬੁਰਾਈ ਦੇ ਵਿੱਚ ਹੀ, ਉਹਨਾਂ ਲੋਕਾਂ ਨੂੰ ਬਚਾਉਣ ਦੇ ਵਾਸਤੇ ਯਿਸੂ ਮਸੀਹ ਦਾ ਜਨਮ ਦਿਹਾੜਾ ਅੱਜ ਮਨਾ ਰਹੇ ਹਾਂ ਕਿ ਜਦੋਂ ਕਿ ਯਿਸੂ ਨੇ 2023 ਸਾਲ ਪਹਿਲਾਂ ਇਸ ਧਰਤੀ ਤੇ ਜਨਮ ਲਿਆ। ਔਰ ਧੰਨਵਾਦ ਦਿੰਦਾ ਮੈਂ ਆਪਣੇ ਸ਼ਹਿਰ ਦੇ ਭਰਾਵਾਂ ਵਾਸਤੇ ਕਿ ਜਿਨ੍ਹਾਂ ਨੇ, ਕਰਨੈਲ ਸਿੰਘ ਦਾ, ਜਿਨ੍ਹਾਂ ਨੇ ਆਪਣੀ ਪੂਰੀ ਟੀਮ ਦੇ ਨਾਲ ਚਰਚ ਵਿੱਚ ਆ ਕੇ ਸਾਨੂੰ ਸਨਮਾਨਿਤ ਕੀਤਾ ਔਰ ਇੱਕ ਪ੍ਰੂਫ ਦਿੱਤਾ ਭਾਈਚਾਰੇ ਦਾ, ਕਿਉਂਕਿ ਕਈ ਜਗ੍ਹਾ ਹੀ ਦੇਖਿਆ ਵੀ ਹੈ ਕਿ ਬਹੁਤ ਵਿਰੋਧਤਾ ਵੀ ਹੋਈ ਆ ਕ੍ਰਿਸਮਸ ਦੇ ਸਮੇਂ, ਮਗਰ ਇਹਨਾਂ ਨੇ ਉਸ ਵਿਰੋਧਤਾ ਨੂੰ ਖਤਮ ਕਰਨ ਦੇ ਵਾਸਤੇ ਇੱਕ ਅੱਛਾ ਪੈਗਾਮ ਦਿੱਤਾ ਵਾ ਕਿ ਸਾਨੂੰ ਕੋਈ ਵੀ ਦਿਨ ਦਿਹਾੜਾ ਤਾਂ ਪਿਆਰ ਦੇ ਨਾਲ ਔਰ ਇਕਜੁੱਟਤਾ ਨਾਲ ਔਰ ਸਾਰਿਆਂ ਨਾਲ ਸਹਿਯੋਗ ਨਾਲ ਸਾਨੂੰ ਮਨਾਉਣਾ ਚਾਹੀਦਾ। ਇਹਦੇ ਨਾਲ ਹੀ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ।
ਮੈਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਕਰਨੈਲ ਸਿੰਘ ਲੰਬੜਦਾਰ ਵਡਾਲਾ ਗ੍ਰੰਥੀਆਂ ਵੱਲੋਂ ਸਮੂਹ ਭਾਈਚਾਰੇ ਨੂੰ ਵੱਡੇ ਦਿਨ ਦੀ ਵਧਾਈ ਦਿੰਦਾ ਤੇ ਪ੍ਰਭੂ ਯਿਸੂ ਮਸੀਹ ਅਰਦਾਸ ਕਰਦਾ ਵੀ ਸਾਰੇ ਸਮੁੱਚੇ ਸਮੂਹ ਭਾਈਚਾਰੇ ਤੇ ਕਿਰਪਾ ਦਾ ਰੱਖੇ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖੇ। ਦੂਜੀ ਗੱਲ ਇਹ ਆ ਵੀ ਸਾਡੇ ਵੱਲੋਂ ਬੇਨਤੀ ਹੈ ਵੀ ਸਾਰੇ ਸਮੂਹ ਭਾਈਚਾਰੇ ਨੂੰ ਇਹ ਜਿਹੜਾ ਦਿਨ ਵਾ, ਇਹ ਇਕੱਠਿਆਂ ਹੋ ਕੇ, ਸਾਰੇ ਦਿਨ ਇਕੱਠੇ ਹੋ ਕੇ ਮਨਾਉਣੇ ਚਾਹੀਦੇ ਆ। ਭਾਵੇਂ ਕਿਸੇ ਵੀ ਧਰਮ ਨਾਲ ਦਾ ਦਿਨ ਤਿਉਹਾਰ ਹੋਵੇ, ਉਹ ਸਾਰਿਆਂ ਨੂੰ ਇਕੱਠਿਆਂ ਹੋ ਕੇ ਮਨਾਉਣਾ ਚਾਹੀਦਾ ਵਾ।